ਜਦ ਚੜ੍ਹਨ ਪਾਪ ਦੀਆਂ ਜੰਜਾਂ ਭੁੱਖੀਆਂ ਚੰਮ ਦੀਆਂ, ਅਪੀਲਾਂ ਦਲੀਲਾਂ ਉੱਥੇ ਨਾ ਕਾਸੇ ਕੰਮ ਦੀਆਂ। ਪਰ ਜਦ ਵੀ ਜ਼ੁਲਮ ਮਨੁੱਖਤਾ ਦੀ ਪੱਤ ਲੁੱਟਦਾ ਹੈ, ਉਸ ਗਰਭ ਚੋਂ ਸਦਾ ਬੰਦੂਕਾਂ ਜੰਮਦੀਆਂ, ਉਸ ਗਰਭ ਚੋਂ ਸਦਾ ਬੰਦੂਕਾਂ ਜੰਮਦੀਆਂ। ਸਵਾਗਤ ਹੈ ਮਾਝਾ ਵਰਲਡਵਾਈਡ ਤੇ ਆਪ ਸਾਰਿਆਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਅਰਦਾਸ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ ਜਿੱਥੇ ਕਿਤੇ ਵੀ ਹੋਵੋਗੇ। ਦੋਸਤੋ, ਅੱਜ ਇੱਕ ਅਹਿਮ ਕਿਤਾਬ ਇਤਿਹਾਸਕ ਦਸਤਾਵੇਜ਼ ਦੇ ਤੌਰ ਤੇ ਆਪ ਜੀ ਦੇ ਰੂਬਰੂ ਕਰਨ ਲੱਗਿਆ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਭਾਰਤੀ ਹਕੂਮਤ ਵੱਲੋਂ ਜੋ ਸਿੱਖਾਂ ਉੱਤੇ ਕਹਿਰ ਢਾਇਆ ਗਿਆ, ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਦਰਬਾਰ ਸਾਹਿਬ ਤੇ ਹੋਰ ਗੁਰਦੁਆਰਾ ਸਾਹਿਬਾਨਾਂ ਉੱਤੇ ਹਮਲਾ ਕੀਤਾ ਗਿਆ ਔਰ ਸਿੱਖੀ ਨੂੰ ਨੇਸਤੋ ਨਾਬੂਦ ਕਰਨ ਦੀ ਇੱਕ ਅਸਹਿ ਤੇ ਅਕਹਿ ਕੋਸ਼ਿਸ਼ ਕੀਤੀ ਗਈ, ਭਾਵੇਂ ਕਿ ਉਹ ਸਫਲ ਨਹੀਂ ਹੋ ਸਕੇ। ਔਰ ਉਸ ਦੇ ਪ੍ਰਤੀਕਰਮ ਦੇ ਵਿੱਚੋਂ ਇਕੱਤੀ ਅਕਤੂਬਰ ਨੂੰ ਸਿੰਘ ਸੂਰਮਿਆਂ ਨੇ ਇੰਦਰਾ ਗਾਂਧੀ ਦਾ ਸੋਧਾ ਲਾ ਦਿੱਤਾ ਸੀਗਾ। ਫਿਰ ਇੱਕ ਨਵੰਬਰ ਤੋਂ ਲੈ ਕੇ ਤੇ ਉਸ ਤੋਂ ਬਾਅਦ ਇੱਕ ਲੰਮਾ ਸਮਾਂ ਸਿੱਖ ਨਸਲਕੁਸ਼ੀ ਦਾ ਦੌਰ ਸ਼ੁਰੂ ਹੋਇਆ। ਇਹ ਕਿਤਾਬ ਸਰਦਾਰ ਬਲਜੀਤ ਸਿੰਘ ਖਾਲਸਾ ਹੋਰਾਂ ਵੱਲੋਂ ਲਿਖਤ ਹੈ ਤੇ ਕਿਤਾਬ ਦਾ ਨਾਮ ਹੈ ਨਵੰਬਰ ਉੱਨੀ ਸੌ ਚੁਰਾਸੀ ਸਿੱਖਾਂ ਦੀ ਨਸਲਕੁਸ਼ੀ। ਇਹ ਕਰੀਬ ਤਿੰਨ ਸੌ ਤੇ ਸੋਲਾਂ ਪੰਨਿਆਂ ਦੀ ਕਿਤਾਬ ਹੈ ਔਰ ਇਸ ਕਿਤਾਬ ਜਿਹੜੀ ਹੈ ਇਹ ਪਹਿਲੀ ਵਾਰੀ ਸਤੰਬਰ ਦੋ ਹਜ਼ਾਰ ਸੋਲਾਂ ਵਿੱਚ ਪ੍ਰਕਾਸ਼ਿਤ ਹੋਈ ਸੀ ਤੇ ਇਹਨੂੰ ਆਜ਼ਾਦ ਖਾਲਸਾ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ। ਲੇਖਕ ਨੇ ਇਹ ਕਿਤਾਬ ਸਮਰਪਿਤ ਕੀਤੀ ਹੈ ਸਾਹਿਬ ਕਮਾਲ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਖਾਲਸੇ ਮਜ਼ਲੂਮਾਂ ਤੇ ਨਿਤਾਣਿਆਂ ਦੀ ਰਾਖੀ ਤੇ ਜ਼ਾਬਰਾਂ ਜਰਵਾਣਿਆਂ ਦੀ ਸੁਧਾਈ ਲਈ ਬਖਸ਼ਿਸ਼ ਕੀਤੀ ਕਿਰਪਾਨ ਨੂੰ। ਸੋ ਕਿਰਪਾਨ ਨੂੰ ਇਹ ਕਿਤਾਬ ਸਮਰਪਿਤ ਹੈ। ਤਿੰਨ ਸੌ ਸੋਲਾਂ ਪੰਨਿਆਂ ਉੱਤੇ ਥਾਂ ਪਰ ਥਾਂ ਤੇ ਬਹੁਤ ਸਾਰੀਆਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਸ਼ਾਮਲ ਕੀਤੀਆਂ ਹੋਈਆਂ ਨੇ। ਚਾਰ ਹਿੱਸਿਆਂ ਦੇ ਵਿੱਚ ਇਸ ਕਿਤਾਬ ਨੂੰ ਵੰਡਿਆ ਹੋਇਆ ਹੈ। ਪਹਿਲੇ ਹਿੱਸੇ ਵਿੱਚ ਦਿੱਲੀ ਅੰਦਰ ਹੋਏ ਸਿੱਖਾਂ ਦੇ ਕਤਲੇਆਮ ਦਾ ਵੇਰਵਾ ਹੈ, ਜੋ ਕਿ ਕਾਫੀ ਲੰਬਾ ਚੌੜਾ ਹੈ, ਤਕਰੀਬਨ ਪੰਨਾ ਸੋਲਾਂ ਤੋਂ ਲੈ ਕੇ ਤੇ ਇੱਕ ਸੌ ਸਤੱਤਰ ਪੰਨੇ ਤੱਕ ਇਹ ਦਿੱਲੀ ਦੇ ਵਿੱਚ ਸਿੱਖਾਂ ਦੇ ਕਤਲੇਆਮ ਦਾ ਲੇਖਾ ਜੋਖਾ ਸਬੂਤਾਂ ਤਹਿਤ ਇਸ ਕਿਤਾਬ ਦੇ ਵਿੱਚ ਸ਼ਾਮਲ ਹੈ। ਦੂਸਰੇ ਹਿੱਸੇ ਵਿੱਚ ਯੂਪੀ ਵਿੱਚ ਹੋਏ ਸਿੱਖਾਂ ਦੇ ਕਤਲੇਆਮ ਦਾ ਜ਼ਿਕਰ ਹੈ। ਤੀਸਰਾ ਹੈ ਹੋਰ ਸੂਬਿਆਂ ਦੇ ਵਿੱਚ, ਮੈਂ ਜ਼ਿਕਰ ਕਰਾਂ ਹੋਰ ਸੂਬਿਆਂ ਦੇ ਵਿੱਚ ਕਿਹੜਾ ਕਿਹੜਾ ਜ਼ਿਕਰ ਹੈ। ਬਿਹਾਰ ਵਿੱਚ ਕਤਲੇਆਮ, ਮੱਧ ਪ੍ਰਦੇਸ਼ ਵਿੱਚ ਕਤਲੇਆਮ, ਹਿਮਾਚਲ ਪ੍ਰਦੇਸ਼ ਵਿੱਚ ਵੀ ਕਤਲੇਆਮ, ਬੰਗਾਲ ਵਿੱਚ ਹੋਈ ਹਿੰਸਾ, ਪਿੰਡ ਹੋਂਦ ਚਿੱਲੜ ਚੋਂ ਸਿੱਖ ਨਸਲਕੁਸ਼ੀ ਦੀ ਝਲਕ ਤੇ ਸ਼ਹਾਦਤਾਂ, ਗਵਾਹੀਆਂ, ਅੱਖੀਂ ਡਿੱਠੀਆਂ, ਹੱਡੀਂ ਹੰਢਾਈਆਂ। ਚੌਥੇ ਭਾਗ ਦੇ ਵਿੱਚ ਇਨਸਾਫ ਲਈ ਜਦੋਜਹਿਦ ਹੈ ਔਰ ਉਹ ਵੀ ਤਕਰੀਬਨ ਦੋ ਸੌ ਬਹੱਤਰ ਪੰਨੇ ਤੋਂ ਲੈ ਕੇ ਤਕਰੀਬਨ ਤਿੰਨ ਸੌ ਤੇ ਸੋਲਾਂ ਪੰਨੇ ਤੱਕ ਉਹ ਜਾਣਕਾਰੀ ਦਿੱਤੀ ਹੋਈ ਹੈ। ਸੋ ਕੁੱਲ ਮਿਲਾ ਕੇ ਇੱਕ ਇਤਿਹਾਸਕ ਦਸਤਾਵੇਜ਼ ਹੈ ਕਿ ਹਿੰਦੁਸਤਾਨ ਦੀ ਹਕੂਮਤ ਨੇ ਕਿਵੇਂ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਬਣਾਇਆ ਔਰ ਕੇਵਲ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਦਿੱਲੀ ਵਿੱਚ ਹੀ ਨਹੀਂ ਬਲਕਿ ਹੋਰ ਸੂਬਿਆਂ ਦੇ ਵਿੱਚ ਵੀ ਜਿੱਥੇ ਜਿੱਥੇ ਸਿੱਖ ਬਹੁ ਗਿਣਤੀ ਵਿੱਚ ਜਾਂ ਘੱਟ ਗਿਣਤੀ ਵਿੱਚ ਵੱਸਦੇ ਸੀ, ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਹਰ ਹਰਬੇ ਵਰਤੇ ਗਏ ਤਾਂ ਕਿ ਉਹਨਾਂ ਨੂੰ ਆਪਣੇ ਈਮਾਨ ਤੋਂ ਡੋਲਿਆ ਜਾ ਸਕੇ। ਠੀਕ ਉਸੇ ਤਰ੍ਹਾਂ ਜਿਵੇਂ ਅਸੀਂ ਇਤਿਹਾਸ ਵਿੱਚ ਪੜ੍ਹਦੇ ਹਾਂ ਕਿ ਮੁਗਲੀਆ ਸਲਤਨਤ ਜਿਹੜੀ ਸੀ ਉਹ ਚਾਹੁੰਦੀ ਸੀ ਕਿ ਸਿੱਖੀ ਨੂੰ ਜਾਂ ਸਿੱਖਾਂ ਨੂੰ ਨੇਸਤੋ ਨਾਬੂਦ ਕੀਤਾ ਜਾ ਸਕੇ। ਸੋ ਅਜਿਹੀਆਂ ਕੋਸ਼ਿਸ਼ਾਂ ਆਜ਼ਾਦ ਹਿੰਦੁਸਤਾਨ ਵਿੱਚ ਵੀ ਕੀਤੀਆਂ ਗਈਆਂ।
ਉਸ ਹਿੰਦੁਸਤਾਨ ਦੇ ਵਿੱਚ ਜਿਸ ਦੀ ਆਜ਼ਾਦੀ ਦੇ ਵਾਸਤੇ ਸਿੱਖਾਂ ਨੇ ਨੱਬੇ ਫੀਸਦੀ ਤੋਂ ਵੀ ਜ਼ਿਆਦਾ ਕੁਰਬਾਨੀਆਂ ਕੀਤੀਆਂ ਸੀ। ਸੋ ਚਾਰ ਹਿੱਸਿਆਂ ਦੇ ਵਿੱਚ ਵੰਡੀ ਹੋਈ ਇਹ ਕਿਤਾਬ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਦਸਤਾਵੇਜ਼ ਹੈ ਔਰ ਬਹੁਤ ਖੂਬਸੂਰਤ ਛਪਾਈ ਦੇ ਪੱਖੋਂ ਵੀ, ਹਰ ਪੱਖ ਤੋਂ ਕਿਤਾਬ ਬਹੁਤ ਖੂਬਸੂਰਤ ਹੈਗੀ ਹੈ ਤੇ ਨਾਲ ਦੀ ਨਾਲ ਜਿਹੜਾ ਆ ਜੋ ਜਾਣਕਾਰੀ ਭਰਪੂਰ ਵੀ ਹੈਗੀ, ਅਸੀਂ ਜਾਣਨਾ ਚਾਹੁੰਦੇ ਹਾਂ ਔਰ ਸੰਖੇਪ ਹੈ, ਜ਼ਿਆਦਾ ਔਰ ਬੇਲੋੜਾ ਵਿਸਥਾਰ ਨਹੀਂ ਹੈ, ਟੂ the point ਗੱਲ ਕੀਤੀ ਹੋਈ ਹੈ ਤੇ ਸਾਰੀ ਹੀ ਇਹ ਕਿਤਾਬ ਜਿਹੜੀ ਹੈ ਇਨਫੋਰਮੇਸ਼ਨ ਦੇ ਨਾਲ ਜਾਂ ਗਿਆਨ ਭੰਡਾਰ ਦੇ ਤੌਰ ਤੇ ਅਸੀਂ ਇਹਨੂੰ ਮੰਨ ਸਕਦੇ ਹਾਂ। ਬਹੁਤ ਸਾਰੇ ਐਸੇ ਜਿਹੜੇ ਨੇ ਹੱਡ ਬੀਤੀਆਂ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਸ਼ਾਮਲ ਹੈਗੀਆਂ ਨੇ ਜੋ ਸਾਨੂੰ ਹੋਰ ਵੀ ਸਟੀਕ ਜਾਣਕਾਰੀ ਦਿੰਦੀਆਂ ਨੇ ਵੀ ਆਖਰ ਉਸ ਵੇਲੇ ਹੋਇਆ ਕੀ ਸੀ, ਕਿਵੇਂ ਹੋਇਆ, ਕਿੰਨਾਂ ਨਾਲ ਹੋਇਆ ਤੇ ਕਿੰਨਾ ਦਰਦ ਉਹਨਾਂ ਨੂੰ ਸਹਿਣਾ ਪਿਆ ਔਰ ਆਖਰੀ ਇਨਸਾਫ, ਆਖਰੀ ਅਧਿਆਇ ਜਿਹੜਾ ਇਨਸਾਫ ਲਈ ਜੱਦੋ-ਜਹਿਦ, ਉਹ ਵੀ ਸਾਨੂੰ ਚੇਤੰਨ ਕਰਦਾ ਹੈ, ਸੁਚੇਤ ਕਰਦਾ ਹੈ ਕਿ ਕਿਵੇਂ ਅਸੀਂ ਆਪਣੀਆਂ ਪਾਲਿਸੀਜ਼ ਨੂੰ ਜਾਂ ਕਿਵੇਂ ਅਸੀਂ ਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਸਮਰਪਿਤ ਹੋ ਕੇ ਅੱਗੇ ਵਧਣਾ ਆ ਤੇ ਹੋਰ ਜ਼ਿਆਦਾ ਕਾਮਯਾਬ ਹੋਣਾ ਆ। ਸੋ ਉਮੀਦ ਕਰਦਾ ਕਿਤਾਬ ਦੇ ਬਾਰੇ ਮੈਂ ਸੰਖੇਪ ਜਿਹੀ ਚਰਚਾ ਕੀਤੀ ਹੈ ਕਿ ਕਿਤਾਬ ਦੇ ਵਿੱਚ ਕੀ ਹੈ, ਉਹਨੂੰ ਨਹੀਂ ਦੱਸਿਆ ਵੀ ਕੀ ਕੁਝ ਹੈ, ਇੰਡੈਕਸ ਦੇ ਤੌਰ ਤੇ ਆਪ ਨਾਲ ਸਾਂਝ ਪਾਈ ਹੈ। ਸੋ ਤੁਸੀਂ ਜੇਕਰ ਜਗਿਆਸਾ ਰੱਖਦੇ ਹੋ ਇਸ ਮੁੱਦੇ ਉੱਤੇ ਜਾਣਨ ਦੀ ਜਾਂ ਉਸ ਘਟਨਾਕ੍ਰਮ ਦੇ ਤਹਿ ਤੱਕ ਜਾਣਾ ਚਾਹੁੰਦੇ ਹੋ ਜਾਂ ਨੇੜੇ ਜਾਣਾ ਚਾਹੁੰਦੇ ਹੋ ਤਾਂ ਜ਼ਰੂਰ ਤੁਸੀਂ ਇਸ ਕਿਤਾਬ ਨੂੰ ਮੰਗਵਾ ਸਕਦੇ ਹੋ। ਨਵੰਬਰ ਉੱਨੀ ਸੌ ਚੁਰਾਸੀ ਸਿੱਖਾਂ ਦੀ ਨਸਲਕੁਸ਼ੀ, ਲਿਖਤ ਹੈ ਬਲਜੀਤ ਸਿੰਘ ਖਾਲਸਾ ਹੋਰਾਂ ਦੀ। ਸੋ ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਕਿਤਾਬ ਦੇ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।